ਸਤਿ ਸ੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਅਜਮੇਰ ਸਿੰਘ ਚਾਨਾ ਤੇ Katane Wala Chana Facebook page, YouTube account ਤੇ ਇੰਸਟਾਗ੍ਰਾਮ ਅਕਾਊਂਟ ਦੇ ਉੱਤੇ ਤੁਸੀਂ ਮੇਰੇ ਨਾਲ ਜੁੜੇ ਰਹਿੰਦੇ ਹੋ। ਤੇ ਮੈਂ ਚਾਹੁੰਦਾ ਕਿ ਤੁਹਾਨੂੰ ਅੱਜ ਇੱਕ ਉਹ ਆਪਣੇ ਇਲਾਕੇ ਦੀ ਕਾਰਾਗਰੀ ਦਿਖਾਲਾਂ ਜਿਹੜੀ ਤੁਸੀਂ ਕਦੇ ਘੱਟ ਵੱਧ ਹੀ ਦੇਖੀ ਹੋਣੀ ਆ। ਸਿਆਣਿਆਂ ਦੀ ਇੱਕ ਕਹਾਵਤ ਹੈ ਕਿ ਭੱਠ ਪਿਆ ਸੋਨਾ ਜਿਹੜਾ ਕੰਨਾਂ ਨੂੰ ਖਾਵੇ। ਹੁਣ ਮੈਂ ਇਸ ਤੋਂ ਪਹਿਲਾਂ ਕਿ ਵੀਡੀਓ ਸ਼ੁਰੂ ਕਰਾਂ, ਉਹ ਤੋਂ ਪਹਿਲਾਂ ਤੁਸੀਂ ਇੱਕ ਬਹੁਤ ਵੱਡਾ ਟਰੱਕ ਆ ਰਿਹਾ ਆ ਤੇ ਉਹ ਤੁਸੀਂ ਦੇਖੋ ਵੀ ਟਰੱਕ ਇੱਥੋਂ ਜਦੋਂ ਲੰਘੂਗਾ ਉਹ ਤੋਂ ਤੁਹਾਨੂੰ ਸਾਰਾ ਪਤਾ ਲੱਗ ਜਾਣਾ। ਤੁਸੀਂ ਦੇਖਿਆ ਹੁਣ ਮੇਰੇ ਜਿੰਨੀਆਂ ਵੀ ਗੱਡੀਆਂ ਆਉਣੀਆਂ, ਚਾਹੇ ਇੱਧਰੋਂ ਆਉਣੀਆਂ ਚਾਹੇ ਇੱਧਰੋਂ ਆਉਣੀਆਂ, ਇਹ ਉਹ ਗੱਡੀਆਂ ਜਿਹੜੇ ਰੋਜ਼ਾਨਾ ਦੇ ਇੱਧਰੋਂ ਲੰਘਣ ਵਾਲੇ ਆ। ਪਰ ਜਿਹੜਾ ਕੋਈ ਉਹ ਆਉਂਦਾ ਇੱਥੇ ਦੂਰ ਇਲਾਕੇ ਤੋਂ ਆਉਂਦਾ ਆ, ਜਿਹੜਾ ਇਸ ਇਲਾਕੇ ਬਾਰੇ ਨਹੀਂ ਜਾਣਦਾ, ਉਸ ਵਿਅਕਤੀ ਨੂੰ ਹਮੇਸ਼ਾ ਖਤਰਾ ਬਣਿਆ ਰਹਿੰਦਾ ਕਿ ਇਸ ਪੁਲ ਦੇ ਉੱਤੇ ਕਿਤੇ ਐਕਸੀਡੈਂਟ ਨਾ ਹੋ ਜਾਵੇ। ਇਸ ਪੁਲ ਦਾ ਮੈਂ ਇਤਿਹਾਸ ਤੁਹਾਨੂੰ ਦੱਸਦਾ ਕਿ ਜਦੋਂ ਪਹਿਲਾਂ ਕਾਫੀ ਚਿਰ ਪਹਿਲਾਂ, ਵੀਹ ਕੁ ਸਾਲ ਪਹਿਲਾਂ ਤੱਕ ਇਹ ਸੜਕ ਸਿੰਗਲ ਹੁੰਦੀ ਸੀ ਤੇ ਇਹ ਜਿਹੜਾ ਪੁਲ ਆ ਇਹ ਵੀ ਉਦੋਂ ਸਿੰਗਲ ਹੁੰਦਾ ਸੀ। ਜਦੋਂ ਸੜਕ ਡਬਲ ਹੋ ਗਈ, ਸੜਕ ਡਬਲ ਹੋਣ ਤੋਂ ਬਾਅਦ ਕਿੰਨੇ ਸਾਲ ਹੀ ਇਹ ਪੁਲ ਜਿਹੜਾ ਸਿੰਗਲ ਰੱਖਿਆ ਗਿਆ ਤੇ ਬਹੁਤ ਜਾਨਾਂ ਇਸ ਪੁਲ ਨੇ ਲੈ ਲਈਆਂ, ਬੜੇ ਐਕਸੀਡੈਂਟ ਇੱਥੇ ਹੋਏ। ਉਹ ਤੋਂ ਬਾਅਦ ਜਦੋਂ ਅਸੀਂ ਖਬਰਾਂ ਜਗਬਾਣੀ ਦੇ ਉੱਤੇ ਕਾਫੀ ਲਾਈਆਂ, ਹੋਰ ਮੀਡੀਆ ਦੇ ਵਿੱਚ ਵੀ ਆਈਆਂ, ਤੇ ਸਰਕਾਰ ਨੇ ਚਲੋ ਇਹ ਬੇਨਤੀ ਮੰਨੀ ਤੇ ਬੇਨਤੀ ਮੰਨ ਕੇ ਇਹ ਪੁਲ ਨੂੰ ਚੌੜਾ ਕਰ ਦਿੱਤਾ। ਪਰ ਤੁਸੀਂ ਦੇਖਦੇ ਹੋ ਕਿ ਚੌੜਾ ਕਰਤਾ, ਠੀਕ ਕਰਤਾ, ਪਰ ਇਹਨੂੰ ਇੰਨਾ ਕੁ ਉੱਚਾ ਬਣਾਤਾ, ਉੱਚਾ ਵੀ ਬਣਾ ਦਿੱਤਾ, ਕੋਈ ਗੱਲ ਨਹੀਂ, ਚਲੋ ਠੀਕ ਆ, ਜੋ ਇਹਨਾਂ ਦੇ ਨੋਰਮਸ ਹੈਗੇ ਆ ਉਹ ਕਰ ਲਿਆ ਹੋਊਗਾ ਪੂਰਾ ਉਹਨਾਂ ਨੇ। ਪਰ ਤੁਸੀਂ ਦੇਖੋ ਕਿ ਜਿਹੜੀ ਇਹਦੀ ਉਚਾਈ ਆ ਤੇ ਜਿਹੜੀ ਸੜਕ ਆ, ਇਹਦੇ ਵਿੱਚ ਕੋਈ ਇਹਨਾਂ ਦਾ ਕੋਈ ਲੈਵਲ ਹੈ? ਇੱਥੋਂ ਪੂਰੀ ਟੱਕਰ ਬਣਾਈ ਆ, ਮੋਟਰਸਾਈਕਲ ਵਾਲੇ ਗਏ ਆ, ਜਿਨ੍ਹਾਂ ਨੂੰ ਆਪਾਂ ਰੋਕ ਕੇ ਪੁੱਛੀਏ ਤਾਂ ਦੱਸਣਗੇ ਵੀ ਉਹਨਾਂ ਨੂੰ ਕਿੰਨੀ ਪ੍ਰੋਬਲਮ ਆਉਂਦੀ ਆ। ਹੋਰ ਵੱਡੀ ਗੱਲ ਇਹ ਕਿ ਆਹ ਜਿਹੜੇ ਏਰੀਏ ਤੇ ਮੈਂ ਖੜਾ ਆ, ਇਹ ਏਰੀਆ ਨਹਿਰ ਕੰਢਾ ਆ ਤੇ ਸੁੰਨਮਸਾਨ ਆ। ਸੁੰਨਮਸਾਨ ਏਰੀਏ ਦੇ ਵਿੱਚ ਹਮੇਸ਼ਾ ਲੁੱਟ ਖੋਹ ਹੋਣ ਦੇ ਚਾਂਸ ਬਣੇ ਰਹਿੰਦੇ ਆ ਤੇ ਜਦੋਂ ਵੀ ਕੋਈ ਰਾਤ ਬਰਾਤੇ ਇੱਥੋਂ ਲੰਘਦਾ ਉਹਨੂੰ ਹੌਲੀ ਹੋਣਾ ਪੈਂਦਾ ਤੇ ਜਿਹੜੇ ਲੁਟੇਰੇ ਆ ਕੋਈ ਜਾਂ ਗਲਤ ਕੰਮ ਕਰਨ ਵਾਲੇ ਚੋਰ ਆ, ਉਹਨਾਂ ਲਈ ਮੌਜ ਲੱਗੀ ਰਹਿੰਦੀ ਆ ਕਿ ਉਹ ਹੌਲੀ ਹੋਏ ਬੰਦੇ ਨੂੰ ਕਿਸੇ ਨੂੰ ਵੀ ਘੇਰ ਸਕਦੇ ਆ। ਜਿੰਨਾ ਵੀ ਟ੍ਰੈਫਿਕ ਆਉਂਦਾ ਆ, ਤੁਸੀਂ ਦੇਖੋ ਸਾਰੇ ਆਪਣੇ ਵੇਗ ਦੇ ਵਿੱਚ ਆਉਂਦੇ ਆ, ਪਰ ਨਾਲ ਹੀ ਉਹਨਾਂ ਨੂੰ ਇੱਥੇ ਆ ਕੇ
ਬਹੁਤ ਮਾੜੀ ਹਾਲਤ ਹੈ ਸੜਕ ਦੀ।
ਆਹ ਦੇਖ ਲਓ, ਕਹਿ ਕੇ ਜਾਂਦੇ ਬੰਦੇ ਵੀ ਸੜਕ ਦੀ ਵੀ ਮਾੜੀ ਹਾਲਤ ਆ ਤੇ ਆਹ ਤੁਸੀਂ ਦੇਖੋ ਬਈ ਇੰਨਾ ਸਲੋ ਹੋਣਾ ਬਣਦਾ ਹੈ, ਇੱਕ ਪੁਲ ਹੀ ਤਾਂ ਹੈ, ਕਿੱਡੀ ਕੁ ਵੱਡੀ ਗੱਲ ਹੈ ਕਿਤੇ। ਇਸ ਪੁਲ ਦੇ ਨਾਲ ਜਿੰਨੀ ਸਹੂਲਤ ਮਿਲੀ ਆ, ਆਹ ਦੇਖੋ ਵੱਡਾ ਟਰੱਕ ਇੱਕ ਆ ਰਿਹਾ, ਇਹਨੂੰ ਕਿੰਨਾ ਹੌਲੀ ਹੋਣਾ ਪੈ ਰਿਹਾ, ਤੁਸੀਂ ਆਪ ਦੇਖਦੇ ਹੋ। ਆਹ ਦੇਖੋ, ਦੇਖੋ ਪੂਰਾ ਜ਼ੋਰ ਲਾ ਕੇ ਟਰੱਕ, ਜਿਹੜਾ ਹੈਵੀ ਟਰੱਕ ਆ, ਜਿਹੜਾ ਲੋਡ ਟਰੱਕ ਆ, ਆਹ ਦੇਖੋ ਮੇਰੇ ਸਾਹਮਣੇ ਲੰਘ ਰਹੇ ਆ ਸਾਰੇ। ਆਹ ਲੈ ਸੁੱਤਾ ਪਿਆ ਸੀ ਬੰਦਾ ਇਸ ਛੋਟੇ ਹਾਥੀ ਦੇ ਵਿੱਚ, ਉਹ ਵੀ ਉੱਠ ਕੇ ਖੜਾ ਹੋ ਗਿਆ ਜਦੋਂ ਹੁਜਕਾ ਪਿਆ। ਤੇ ਇਹ ਸਾਡੀ ਮੰਗ ਆ ਸਰਕਾਰ ਦੇ ਕੋਲ, ਭਗਵੰਤ ਮਾਨ ਜੀ ਦੇ ਕੋਲ, ਕਿ ਇਸ ਪੁਲ ਨੂੰ ਜੇ ਤੁਸੀਂ ਉੱਚਾ ਕਰ ਹੀ ਦਿੱਤਾ ਤਾਂ ਸੜਕ ਨਾਲੋਂ ਕਿਉਂ ਨਹੀਂ ਉਹਦਾ ਲੈਵਲ ਕਿਉਂ ਨਹੀਂ ਹੋ ਸਕਦਾ? ਕਿਹੜੇ ਇੰਜੀਨੀਅਰ ਹੋਣਗੇ ਇਹ ਇਸ ਡਿਪਾਰਟਮੈਂਟ ਦੇ ਵੀ ਜਿਨ੍ਹਾਂ ਨੂੰ ਇਹ ਨਹੀਂ ਪਤਾ ਵੀ ਐਡੀ ਟੱਕਰ ਨਹੀਂ ਬਣਾਈ ਦੀ। ਹੁਣ ਆਹ ਗੱਡੀ ਆਈ ਆ, ਕੋਈ ਵੀ ਗੱਡੀ ਆਉਂਦੀ ਆ, ਹੱਲੇ ਅਸੀਂ ਇੱਕ ਪਾਸਾ ਤੁਹਾਨੂੰ ਦਿਖਾਇਆ, ਦੂਜਾ ਪਾਸਾ ਉਹਦੀ ਹਾਲਤ ਇਹਦੇ ਨਾਲੋਂ ਵੀ ਜ਼ਿਆਦਾ ਬੁਰੀ ਆ। ਆ ਜਾਓ ਤੁਹਾਨੂੰ ਆਪਾਂ ਦੂਜਾ ਪਾਸਾ ਦਿਖਾਉਣੇ। ਲਓ ਜੀ, ਪਹਿਲਾਂ ਅਸੀਂ ਖੜੇ ਸੀ ਅੱਪਰਾ ਤੋਂ ਨਗਰ ਵਾਲੇ ਪਾਸੇ ਨੂੰ, ਤੇ ਹੁਣ ਅਸੀਂ ਖੜੇ ਆ ਇੱਧਰਲੇ ਪਾਸੇ ਨਗਰ ਆ ਤੇ ਇੱਧਰਲੇ ਪਾਸੇ ਅੱਪਰਾ ਆ। ਇਹ ਤੁਸੀਂ ਦੇਖੋ ਇਸ ਪਾਸੇ ਵੀ ਇਹ ਜਿਹੜਾ ਪੁਲ ਆ, ਆ ਗੱਡੀ ਜਿੰਨੀਆਂ ਵੀ ਆਉਣਗੀਆਂ ਤੁਸੀਂ ਦੇਖੋਗੇ ਕੋਈ ਗੱਡੀ ਇੱਥੋਂ ਤੇਜ਼ ਨਹੀਂ ਲੰਘ ਸਕਦੀ। ਜੇ ਕੋਈ ਲੰਘੂਗੀ ਤਾਂ ਉਹਦਾ ਕੋਈ ਨਾ ਕੋਈ ਨੁਕਸਾਨ ਹੋ ਸਕਦਾ। ਆ ਮੋਟਰਸਾਈਕਲ ਵਾਲੇ ਸੱਜਣ ਤੁਸੀਂ ਦੇਖੋ ਪੂਰਾ ਹੌਜਕਾ ਲੱਗਦਾ। ਇਹ ਕਿਉਂ ਨਹੀਂ ਹੋ ਸਕਦਾ? ਜਿਹੜੇ ਇਹ ਇੰਜੀਨੀਅਰ ਬਣੇ ਹੋਏ ਆ, ਲੱਖਾਂ ਰੁਪਈਆਂ ਦੇ ਵਿੱਚ ਤਨਖਾਹਾਂ ਲੈਂਦੇ ਆ ਇਹ, ਤੇ ਇੰਨੇ ਪੜ੍ਹੇ ਲਿਖੇ ਆ, ਕਿੰਨੀਆਂ ਡਿਗਰੀਆਂ ਕਿੰਨੇ ਡਿਪਲੋਮੇ ਇਹਨਾਂ ਨੇ ਕੀਤੇ ਆ, ਪਰ ਇਹਨਾਂ ਨੂੰ ਇਹ ਕਿਉਂ ਨਹੀਂ ਸਮਝ ਲੱਗਦੀ ਕਿ ਇਹ ਜਿਹੜੀ ਟੱਕਰ ਆ ਕਿਸੇ ਦੀ ਜਾਨ ਲੈ ਸਕਦੀ ਆ, ਕਿਸੇ ਨੂੰ ਲੁੱਟ ਦਾ ਸ਼ਿਕਾਰ ਬਣਾ ਸਕਦੀ ਆ। ਇਹਨਾਂ ਨੂੰ ਕੀ ਕਿਤਾਬਾਂ ਦੇ ਵਿੱਚ ਪੜ੍ਹਾਇਆ ਨਹੀਂ ਜਾਂਦਾ ਕਿ ਇਹਨਾਂ ਨੂੰ ਡਿਗਰੀਆਂ ਦੇ ਵਿੱਚ? ਆਹ ਦੇਖੋ ਕਿੱਡੀ ਤੇਜ਼ ਗੱਡੀ ਆ ਰਹੀ ਸੀ, ਮੈਨੂੰ ਲੱਗਦਾ ਇਹ ਬੰਦੇ ਉਹ ਬੜਿਆ ਕਿਤੇ ਹੋਰ ਇਲਾਕੇ ਤੋਂ ਆਏ, ਇਹਨਾਂ ਨੂੰ ਨਹੀਂ ਪਤਾ ਸੀ, ਇਹਨਾਂ ਨੂੰ ਅਚਾਨਕ ਹੌਲੀ ਹੋਣਾ ਪਿਆ। ਭਈ ਇਹ ਕਿਉਂ ਇਦਾਂ ਕਿਉਂ? ਪੂਰਾ ਪੁਲ ਇਹ ਘੁਮਾ ਕੇ ਕੈਮਰਾਮੈਨ ਦਿਖਾਊਗਾ ਸਾਡਾ ਰਮਨ, ਭਈ ਪੁਲ ਕਿੱਡਾ ਉੱਚਾ ਆ। ਹੋ ਸਕਦਾ ਇਹਨਾਂ ਦੀ ਮਜਬੂਰੀ ਹੋਵੇ ਵੀ ਇੰਨਾ ਉੱਚਾ ਪੁਲ ਬਣਾਉਣਾ ਆ, ਕੋਈ ਗੱਲ ਨਹੀਂ ਬਣਾ ਦਿੱਤਾ, ਪਰ ਜਿਹੜੀ ਸੜਕ ਆ ਉਹਨਾਂ ਮੈਚ ਕਿਉਂ ਨਹੀਂ ਕੀਤੀ ਜਾ ਸਕਦੀ? ਇਹਦੀ ਜਿਹੜੀ ਸਲੋਪ ਆ ਉਹ ਕਿਉਂ ਨਹੀਂ ਕੀਤੀ ਜਾਂਦੀ? ਇਹ ਸਾਡਾ ਸਵਾਲ ਆ। ਤੇ ਆਪਾਂ ਇੱਥੇ ਜਿਹੜੇ ਗੁਆਂਢ ਇਸੇ ਹੀ ਪੁਲ ਦੇ ਲਾਗੇ ਜਿਹੜੇ ਰਹਿੰਦੇ ਆ, ਜਥੇਦਾਰ ਸ਼ਿੰਗਾਰਾ ਸਿੰਘ ਗਿੱਲ ਜੀ, ਉਹਨਾਂ ਨਾਲ ਆਪਾਂ ਗੱਲ ਕਰਨੀ ਆ ਵੀ ਇਹ ਮੁੱਢ ਰਹਿੰਦੇ ਤੇ ਇਹਨਾਂ ਨੂੰ ਲੱਗਦਾ ਪਈ ਕੀ ਕੀ ਤਕਲੀਫ ਇਸ ਚੀਜ਼ ਨਾਲ ਆਉਂਦੀ ਆ।
ਪਹਿਲਾਂ ਤਾਂ ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ। ਬਹੁਤੇ ਪੱਤਰਕਾਰਾਂ ਨੂੰ ਪਹਿਲਾਂ ਵੀ ਅਸੀਂ ਬੇਨਤੀਆਂ ਕੀਤੀਆਂ ਸੀਗੀਆਂ ਵੀ ਪੁਲ ਜਿਹੜਾ ਬਹੁਤ ਵਧੀਆ ਬਣਿਆ, ਬਹੁਤ ਵਧੀਆ ਬਣਾਇਆ ਗਿਆ। ਚਲੋ ਕਹਿੰਦੇ ਹੁੰਦੇ ਦੇਰ ਆਏ ਦਰੁਸਤ ਆਏ, ਪੁਲ ਬਣ ਗਿਆ, ਬਹੁਤ ਵਧੀਆ ਹੋਇਆ। ਪਰ ਪਰੇਸ਼ਾਨੀਆਂ ਇੱਥੇ ਇਹ ਆਉਣੀਆਂ ਵੀ ਜਿੱਦਾਂ ਕੋਈ ਪਿੱਛੋਂ ਨਗਰ ਵੱਲੋਂ ਗੱਡੀਆਂ ਆਉਣੀਆਂ, ਕਈਆਂ ਨੂੰ ਪਤਾ ਨਹੀਂ ਹੁੰਦਾ ਵੀ ਮੂਹਰੇ ਪੁਲ ਬਣਿਆ ਨਵਾਂ। ਪਹਿਲੀ ਵਾਰੀ ਅਗਲੇ ਆਉਂਦੇ ਆ, ਪਿੱਛੋਂ ਆਉਂਦੇ ਆ ਤਾਂ ਇੱਥੇ ਕਈ ਵਾਰ ਗੱਡੀਆਂ ਵੱਜ ਵੀ ਹਟੀਆਂ, ਨੁਕਸਾਨ ਵੀ ਕਈਆਂ ਦਾ ਹੋਇਆ।
ਹੋ ਚੁੱਕੇ ਐਕਸੀਡੈਂਟ ਇੱਥੇ ਜੀ?
ਤੂੰ ਹਾਂ, ਹੋ ਚੁੱਕੇ ਆ। ਅਸੀਂ ਸਾਡਾ ਤਾਂ ਮੋਢੇ ਆ ਇੱਥੇ ਤੇ ਤੂੜੀ ਵਾਲੀਆਂ ਟਰਾਲੀਆਂ ਆਉਣੀਆਂ, ਟਿੱਪਰ ਆਉਂਦੇ ਆ, ਜਿਹੜੇ ਰੇਤਾ ਬਜਰੀ ਲੈ ਕੇ ਆਉਂਦੇ ਆ ਜਾਂ ਹੋਰ ਵਾਹਨ ਆਉਂਦੇ ਆ, ਉਹਨਾਂ ਲਈ ਬਹੁਤ ਸਮੱਸਿਆ ਆ।
ਹਾਂ, ਮੁੱਢ ਰਹਿੰਦੇ ਆ।
ਪੁਲ ਬਣਾ ਦਿੱਤਾ, ਅਸੀਂ ਧੰਨਵਾਦ ਕਰਦੇ ਹਾਂ ਪੰਜਾਬ ਸਰਕਾਰ ਦਾ ਜਿਨ੍ਹਾਂ ਨੇ ਇਸ ਮੌਕੇ ਨੂੰ ਦੇਖਦੇ ਹੋਏ ਪੁਲ ਬਣਾ ਦਿੱਤਾ। ਪਰ ਮੈਂ ਘੁੰਮਿਆ, ਕੈਨੇਡਾ ਵੀ ਗਿਆ, ਬਾਹਰ ਵੀ ਗਿਆ, ਪਰ ਪੁਲ ਤਾਂ ਜ਼ਰੂਰ ਬਹੁਤ ਵਧੀਆ ਬਣਾ ਦਿੱਤਾ, ਪਰ ਨਾ ਤਾਂ ਐਡਾ ਸਾਡੇ ਭਾਰਤ ਵਿੱਚ ਕਿਤੇ ਸਪੀਡ ਬ੍ਰੇਕਰ ਆ, ਨਾ ਕਿਤੇ ਬਾਹਰਲੇ ਮੁਲਕਾਂ 'ਚ ਐਡਾ ਸਪੀਡ ਬ੍ਰੇਕਰ ਬਣਾਇਆ।
ਇਹ ਮੈਨੂੰ ਲੱਗਦਾ ਦੁਨੀਆ ਦਾ ਸਾਰਿਆਂ ਨਾਲੋਂ ਵੱਡਾ ਸਪੀਡ ਬ੍ਰੇਕਰ ਬਣ ਗਿਆ ਇਹ ਪੁਲ ਨਹੀਂ ਹੈਗਾ।
ਸਭ ਤੋਂ ਵੱਡਾ ਸਪੀਡ ਬ੍ਰੇਕਰ ਆ ਇਸ ਰੋਡ ਤੇ। ਇਹ ਰੋਡ ਜਿਹੜੀ ਜਾਂਦੀ ਆ ਨਗਰ ਤੋਂ ਅਪਰਾ, ਬੰਗਾ, ਗੜ੍ਹਸ਼ੰਕਰ, ਅਨੰਦਪੁਰ ਸਾਹਿਬ, ਇਹ ਸਾਰੇ ਉਸ ਇਲਾਕੇ ਨੂੰ ਜਾਂਦੀ ਆ। ਉਧਰੋਂ ਕਈ ਵਾਰੀ ਐਮਰਜੈਂਸੀ ਜਿਹੜੇ ਮਰੀਜ਼ ਆ, ਉਧਰੋਂ ਨਹੀਂ ਹਸਪਤਾਲਾਂ ਤੋਂ ਕਵਰ ਹੁੰਦੇ, ਉਹ ਲੁਧਿਆਣੇ ਨੂੰ ਭੇਜਦੇ ਆ।
ਹਾਂ, ਜ਼ਿਆਦਾ ਲੁਧਿਆਣੇ ਜਾਂਦੇ।
ਜਦੋਂ ਆਉਂਦੇ ਆ ਤਾਂ ਕਈਆਂ ਨੂੰ ਤੇਜ਼ੀ ਹੁੰਦੀ ਆ, ਜਦੋਂ ਸਪੀਡ ਬ੍ਰੇਕਰ ਤੇ ਆਉਂਦੇ ਆ ਕਈ ਵਾਰ ਮਰੀਜ਼ ਦੀ ਹਾਲਾਤ ਹੁਜਕਾ ਨਹੀਂ ਸਹਿਣ ਦੀ ਹੁੰਦੀ ਤੇ ਉਹਨਾਂ ਨੂੰ ਬਹੁਤ ਪਰੇਸ਼ਾਨੀ ਹੁੰਦੀ ਆ।
ਹਾਂ ਹਾਂ ਹਾਂ,
ਤਾਂ ਇਸ ਕਰਕੇ ਅਸੀਂ ਤਾਂ ਬੇਨਤੀ ਕਰਦੇ ਆ ਸਰਕਾਰ ਅੱਗੇ ਜਾਂ ਪ੍ਰਸ਼ਾਸਨ ਜਿਹੜਾ ਮੌਕੇ ਦਾ ਹੈਗਾ ਵੀ ਇਹਨੂੰ ਘੱਟੋ ਘੱਟ ਲੈਵਲ ਕੀਤਾ ਜਾਵੇ ਤਾਂ ਕਿ ਜਿਹੜੀ ਆਉਣ ਜਾਣ ਵਾਲਿਆਂ ਨੂੰ ਕੋਈ ਪਰੇਸ਼ਾਨੀ ਨਾ ਹੋਵੇ। ਸਾਡੀ ਜੇ ਇੰਨੀ ਕੁ ਬੇਨਤੀ ਪ੍ਰਵਾਨ ਕਰ ਦੇਣ, ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਸਰਕਾਰ ਦਾ।
ਬਸ
ਬਹੁਤ ਬਹੁਤ ਸ਼ੁਕਰੀਆ ਜੀ ਤੁਹਾਡਾ ਵੀ, ਟੀਮ ਦਾ।
ਗੱਲ। ਡਾਕਟਰ ਸਾਹਿਬ ਸਤਿ ਸ੍ਰੀ ਅਕਾਲ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ?
ਲੈ ਤੁਸੀਂ ਮੈਂ ਕਿਹਾ ਵਧੀਆ ਆ ਫੜਿਓ ਜਰਾ, ਗੱਲ ਕਰਨੀ ਆਪਾਂ। ਤੁਹਾਨੂੰ ਲੱਗਦੀ ਪੁਲ ਵਿੱਚ ਪ੍ਰੋਬਲਮ ਕੋਈ ਇੱਥੇ ਜੀ?
ਹਾਂਜੀ। ਇਹਨਾਂ ਨੂੰ ਇੱਥੇ ਬਰਾਬਰ ਜਿਹਾ ਤਾਂ ਕਰਨਾ ਚਾਹੀਦਾ ਸੀ।
ਹਾਂ, ਲੈਵਲ ਹੋਣਾ ਚਾਹੀਦਾ ਹੈ ਨਾ ਜੀ।
ਉਹ ਮੇਰੀ ਗੱਡੀ ਖੁਦ ਦੋ ਵਾਰ ਵੱਜੀ ਆ ਪਰਲੇ ਪਾਸਿਓਂ।
ਅੱਛਾ ਜੀ।
ਜੇ ਮੇਰੀ ਵੱਜੀ ਆ, ਜਦ ਕਿ ਥੋੜੀ ਮੈਂ ਉੱਚੀ ਕਰਾਈ ਹੋਈ ਆ, ਤੇ ਬਾਕੀਆਂ ਦਾ ਤਾਂ ਫਿਰ ਨੈਚੁਰਲੀ ਵਿਚਾਰੀਆਂ ਦਾ ਕੀ ਹਾਲ ਹੁੰਦਾ ਹੋਊਗਾ।
ਹਾਂ, ਇੱਥੋਂ ਮਤਲਬ have to ਹੌਲੀ ਹੋਣਾ ਹੀ ਪੈਂਦਾ ਆ।
ਚਲੋ ਹੌਲੀ ਦਾ ਤਾਂ ਕੋਈ ਨਹੀਂ, ਪਰ ਗੱਡੀਆਂ।
ਨਹੀਂ ਨਹੀਂ, ਮੈਂ ਇਹ ਗੱਲ ਕਰਦਾ ਵੀ ਇਹ ਪੱਧਰਾ ਏਰੀਆ ਆ, ਇੱਥੇ ਚੋਰ ਲਟੇਰੇ ਥੋੜ੍ਹਾ ਜਿਹਾ ਪੁਆਇੰਟ ਇਹ ਉੱਦਾਂ ਦਾ ਆ, ਕਈ ਵਾਰ
ਹਾਂ ਹਾਂ, ਇਹ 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 ਵੀ ਇੱਕ ਹੈਗਾ। ਨਾਲੇ ਮੇਨ ਗੱਲ ਹੈ ਵੀ ਜਦ ਹੁਣ ਬਣਾਇਆ ਹੀ ਆ, ਸਿਰਫ ਇੰਨਾ ਕੁ ਪੇਚ ਪੈਚ ਭਰ ਕੇ ਹੀ ਉਹਨੂੰ ਕੀਤਾ ਜਾ ਸਕਦਾ ਆ, ਬਜਾਏ ਕਿ ਲੋਕਾਂ ਦੀਆਂ ਗੱਡੀਆਂ ਮੁੜ ਕੇ ਠਾਹ ਠਾਹ ਵੱਜਦੀਆਂ ਫਿਰ।
ਕੀਤਾ ਜਾ ਸਕਦਾ ਆ। ਹੁਣ ਟਰੈਕਟਰ ਨਾਲ, ਟਰੈਕਟਰ ਸ਼ਕਤੀਸ਼ਾਲੀ ਚੀਜ਼ ਆ, ਇਹਨੂੰ ਵੀ ਹੌਲੀ ਹੋਣਾ ਹੀ ਪੈਣਾ ਆ।
ਹਾਂ,
ਦੇਖਿਓ ਇਹ ਇਹ ਆ ਲਓ,
ਉਹ ਟਿੱਪਰ ਟਿੱਪਰ ਵਿਚਾਰੇ ਫਸ, ਟਿੱਪਰ ਵੀ ਫਸ ਜਾਂਦੇ ਆ।
ਟਿੱਪਰ ਵੀ ਬਹੁਤ ਹੈਵੀ ਗੱਡੀਆਂ ਨੂੰ ਪ੍ਰੋਬਲਮ ਆ।